ਲੈ ਜੇ ਬਾਪੂ।
ਨਹੀਂ ਨਹੀਂ ਨਹੀਂ, ਕੁਛ ਨਹੀਂ ਮਾਤਾ, ਕੁਛ ਨਹੀਂ। ਦੁੱਖ ਆਉਂਦੇ ਹੁੰਦੇ ਆ ਸਿੰਘਾਂ ਦੇ ਬੰਦਿਆਂ ਤੇ ਆਉਂਦੇ ਹੁੰਦੇ ਆ। ਹੈਂ?
ਬਹੁਤ ਜਾਨ ਔਖੀ ਹੈ ਜਦੋਂ।
ਨਾ ਨਾ ਮਾਤਾ ਨਾ, ਐਵੇਂ ਮਾਲਕ ਨੂੰ।
ਇਹ ਸਾਲ ਹੀ ਹੋ ਗਿਆ ਜੀ।
ਸਾਲ ਹੋ ਗਿਆ, ਠੀਕ ਆ। ਤੇ ਇਹਨਾਂ ਦੀ ਦੂਜਾ ਦਵਾਈ ਬੂਟੀ ਤੁਹਾਡੀ ਚੱਲੀ ਜਾਂਦੀ ਹੈ ਮਾੜੀ?
ਦਵਾਈ ਬੂਟੀ ਲਈ ਜਾਂਦੇ ਜੀ, ਸਕੈਨ ਕਰਾਈ।
ਚੱਲ ਪਿਆ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਬਾਈ ਬਹੁਤ ਜਿਹੜੀ ਜ਼ਰੂਰੀ ਆ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਐਂਟਰਟੇਨਮੈਂਟ ਲਈ ਤਾਂ ਆਪਾਂ ਵੀਡੀਓ ਪਾਉਂਦੇ ਕਰਦੇ ਹੀ ਰਹਿੰਦੇ ਆ, ਤੇ ਪਰ ਅੱਜ ਜਿਹੜੀ ਵੀਡੀਓ ਆ ਇਹ ਬਹੁਤ ਹੀ ਜ਼ਰੂਰੀ ਆ, ਤੇ ਸਾਡੇ ਵੱਲੋਂ ਵੀ ਬੇਨਤੀ ਹੋਈ ਆ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਈ ਮੇਰੇ ਨਾਲ ਤੁਸੀਂ ਜਾਣਦੇ ਹੋਵੋਗੇ ਜੱਜ ਖੜਾ ਵਿਚਾਰਾ, ਤੇ ਮਿਹਨਤੀ ਬੰਦਾ ਵਾ, ਤੇ ਸਾਨੂੰ ਵੀ ਕੱਲ੍ਹ ਹੀ ਪਤਾ ਲੱਗਾ। ਵਿਚਾਰੇ ਨੇ ਕਦੇ ਕਿਸੇ ਕੋਲੇ ਮੇਰਾ ਖਿਆਲ ਸਾਡੇ ਕੋਲੇ ਭਾਫ ਨਹੀਂ ਕੱਢੀ। ਸਾਡਾ ਯਾਰ ਦੋਸਤ ਵੀ ਆ, ਸਾਡਾ ਆਪਦਾ ਵੀ ਇਸ ਗੱਲ ਦੇ ਵਿੱਚ ਮਨ ਖਰਾਬ ਹੋਇਆ ਜਦੋਂ ਜੱਜ ਨੇ ਦੱਸਿਆ। ਤੇ ਕਿਉਂਕਿ ਜਿਹੜਾ ਬੰਦਾ ਮ- ਹੁੰਦਾ ਵਾ ਆਪਦਾ ਕਰਕੇ ਖਾਣਾ ਚਾਹੁੰਦਾ, ਉਹਦਾ ਜੀਅ ਨਹੀਂ ਕਰਦਾ ਹੁੰਦਾ ਇਸ ਤਰ੍ਹਾਂ ਵੀਡੀਓ ਪਾਉਣ ਦਾ ਜਾਂ ਲੋਕਾਂ ਅੱਗੇ ਮਦਦ ਮੰਗਣ ਨੂੰ ਵੀ। ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਸਾਰਾ ਉਹ ਆਪਣਾ ਆਪ ਕਰੇ, ਪਰ ਜਦੋਂ ਬੰਦੇ ਦੀ ਵਾਹ ਨਹੀਂ ਰਹਿੰਦੀ ਉਦੋਂ ਗੱਲ ਕਰਦਾ। ਸੋ ਸੋ ਜੱਜ ਦੀ ਮਾਤਾ ਨੂੰ ਵਿਚਾਰੀ ਨੂੰ ਜਿਹੜਾ ਬਹੁਤ ਹੀ ਨਾਮੁਰਾਦ ਬਿਮਾਰੀ ਲੱਗੀ ਹੋਈ ਆ, ਕੈਂਸਰ ਜਿਹਨੂੰ ਕਹਿੰਦੇ ਆਪਾਂ, ਤੇ ਪਿਛਲੇ ਇੱਕ ਸਾਲ ਤੋਂ ਜਿਹੜਾ ਇਹਦਾ ਇਲਾਜ ਚੱਲ ਰਿਹਾ ਮਾਤਾ ਦਾ, ਤੇ ਜਿੰਨੀ ਜੋਗਾ ਵਿਚਾਰਾ ਭੱਜ ਦੌੜ ਕਰਦਾ ਆਪਦੀ ਮਿਹਨਤ ਦੇ ਨਾਲ। ਤੁਹਾਨੂੰ ਪਤਾ ਇਹੋ ਜਿਹੀਆਂ ਬਿਮਾਰੀਆਂ ਦੀ ਜਿਹੜੀ ਦਵਾਈ ਵੀ ਬਹੁਤ ਮਹਿੰਗੀ ਹੁੰਦੀ ਆ, ਹਨਾ। ਤੇ ਹੁਣ ਬਾਈ ਦੇ ਵੱਸੋਂ ਬਾਹਰ ਆ। ਡਾਕਟਰ ਨੇ ਪੰਜ ਛੇ ਲੱਖ ਰੁਪਈਆ ਮਾਤਾ ਦੇ ਇਲਾਜ ਦੇ ਬਾਬਤ ਮੰਗਿਆ ਵਾ। ਤੇ ਇਹ ਵਿਚਾਰੇ ਦੀ ਛੋਟੀ ਜਿਹੀ ਦੁਕਾਨ ਆ, ਤੇ ਉੱਥੇ ਪੱਖੇ ਜਾਂ ਹੋਰ ਛੋਟਾ ਮੋਟਾ ਕੰਮ ਕਰਕੇ ਆਪਦਾ ਗੁਜ਼ਾਰਾ ਕਰਦਾ ਸੀ। ਤੇ ਮਾਤਾ ਤੇ ਪੋਤੇ ਦੋਨੇ ਹੀ ਵਿਚਾਰੇ ਇੱਥੇ ਰਹਿੰਦੇ ਆ। ਮਾਤਾ ਦੀ ਜਿਹੜੀ ਕੰਡੀਸ਼ਨ ਆ ਉਹ ਬਹੁਤ ਜਿਹੜੀ ਹੈਗੀ ਆ ਨਾਜ਼ੁਕ ਆ। ਸੋ ਸਾਰਿਆਂ ਅੱਗੇ ਸਾਡੇ ਵੱਲੋਂ ਵੀ ਹੱਥ ਬੰਨ੍ਹ ਕੇ ਬੇਨਤੀ ਆ, ਵੀਰੇ ਦੀ ਵੱਧ ਤੋਂ ਵੱਧ ਮਦਦ ਕਰੋ, ਠੀਕ ਆ। ਤੁਸੀਂ ਮੈਂ ਨੰਬਰ ਪਾ ਦੂੰਗਾ ਥੱਲੇ ਬਾਈ ਦਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੇ ਜੇ ਕੋਈ ਇਹਨਾਂ ਨੇ ਆਪਦਾ ਅਕਾਊਂਟ ਨੰਬਰ ਜਾਂ ਹੋਰ ਵੀ ਦਿੱਤਾ ਉਹ ਵੀ ਤੁਹਾਨੂੰ ਵਿੱਚ ਅਸੀਂ ਦੇ ਦੇਵਾਂਗੇ। ਤੇ ਆਹ ਸਾਰੀਆਂ ਰਿਪੋਰਟਾਂ ਵਾ, ਦਿਖਾ ਦਿਓ।
ਪਰਚੀ ਚੱਕ।
ਹੂੰ ਆਹ ਮਾਤਾ ਦੀਆਂ ਰਿਪੋਰਟਾਂ। ਮਾਤਾ ਨੂੰ ਜਿਹੜਾ ਬੜੀ ਨਾਮੁਰਾਦ ਬਿਮਾਰੀ ਆ, ਪ੍ਰਮਾਤਮਾ ਕਿਸੇ ਤੇ ਵੀ ਐਦਾਂ ਦਾ ਵਕਤ ਨਾ ਪਾਵੇ। ਸੋ ਤੇ ਕਿਸੇ ਦਾ ਬਾਈ ਜੀਅ ਨਹੀਂ ਕਰਦਾ ਹੁੰਦਾ ਵੀ ਇਹ ਚੀਜ਼ਾਂ ਆਪਾਂ ਕਰੀਏ ਜਾਂ ਸਾਨੂੰ ਕਿਸੇ ਅੱਗੇ ਐਦਾਂ ਮਦਦ ਮੰਗਣੀ ਪਵੇ। ਤੇ ਮਿਹਨਤ ਵਾਲਾ ਬਾਈ ਹੈਗਾ ਵਾ, ਆਪਦਾ ਜਿੰਨਾ ਹੋ ਸਕਿਆ ਇਹਨੇ ਵਿਚਾਰੇ ਨੇ ਬਹੁਤ ਮਾਤਾ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਹੁਣ ਵੀ ਭੱਜਿਆ ਫਿਰਦਾ। ਪਰ ਜਦੋਂ ਗੱਲ ਜਿਹੜੀ ਪੈਸੇ ਤੇ ਆ ਜਾਂਦੀ ਆ ਜਾਂ ਹੋਰ ਆ, ਬੰਦੇ ਦੇ ਵੱਸੋਂ ਬਾਹਰ ਹੋ ਜਾਂਦਾ, ਉਹ ਤੋਂ ਫਿਰ ਉਹਨੂੰ ਇੱਦਾਂ ਦੀਆਂ ਜਿਹੜੀਆਂ ਗੱਲਾਂ ਕਰਨੀਆਂ ਪੈਂਦੀਆਂ। ਤੇ ਆਹ ਰਿਪੋਰਟਾਂ ਮਾਤਾ ਦੀਆਂ, ਸੋ ਜ਼ਰੂਰ ਜਿੰਨਾ ਹੋ ਸਕਦਾ ਵਾ ਤੇ ਬਾਈ ਦਾ ਸਾਥ ਦਿਓ। ਸਾਡੇ ਵੱਲੋਂ ਵੀ ਹੱਥ ਬੰਨ੍ਹ ਕੇ ਬੇਨਤੀ ਆ ਤੇ ਬਾਈ ਵੱਲੋਂ ਵੀ, ਤੇ ਜ਼ਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮਾਲਕ ਨੂੰ
ਇਹ ਸਾਲ ਹੀ ਹੋ ਗਿਆ ਜੀ।
ਸਾਲ ਹੋ ਗਿਆ, ਠੀਕ ਆ।
ਹੂੰ।
ਤੇ ਇਹਨਾਂ ਦੀ ਦੂਜਾ ਦਵਾਈ ਬੂਟੀ ਤੁਹਾਡੀ ਚੱਲੀ ਜਾਂਦੀ ਮਾੜੀ?
ਦਵਾਈ ਬੂਟੀ ਲਈ ਜਾਂਦੇ ਜੀ, ਸਕੈਨ ਕਰਾਈ ਜਾਂਦੇ ਜਿਵੇਂ ਕਹਿੰਦਾ ਡਾਕਟਰ ਮੈਂ ਥੋੜਾ ਕੋਲ ਦਵਾਈ ਲਈ ਜਾਂਦੇ।
ਹੂੰ ਹੂੰ ਠੀਕ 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 ਆ।
ਹੂੰ। ਹੁਣ ਹਸਪਤਾਲ ਦੱਸਿਆ ਜੀ, ਉਹ ਜਿਹੜਾ ਰਾਮ ਉਹ ਪੌਲਾ ਪਤਾ ਨਹੀਂ ਕਿਹੜਾ ਹਸਪਤਾਲ ਆ ਇੱਥੇ ਲੱਗਾ ਬੋਰਡ ਤੇ, ਤੇ ਉਹਨੇ ਦੱਸਿਆ ਸਾਢੇ ਚਾਰ ਪੰਜ ਲੱਖ ਦਾ ਖਰਚਾ, ਵੀ ਪੰਜਾਹ ਸੱਠ ਹਜ਼ਾਰ ਰੁਪਈਆ ਪਹਿਲਾਂ ਦੇਣਾ ਪਊ ਤੇ ਦੂਜਾ ਵੀ ਕਾਰਡ ਚੱਲ ਰਿਹਾ, ਕਾਰਡ ਤੇ ਵੀ।
ਜਗਰਾਉਂ, ਠੀਕ ਆ ਜੀ। ਠੀਕ ਆ, ਠੀਕ ਆ। ਠੀਕ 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 ਕਰ ਤੇ ਹੋ ਜੂ।
ਹੈਂ।
ਚਲੋ ਕੋਈ ਨਹੀਂ ਬਾਈ, ਪ੍ਰਮਾਤਮਾ ਨੇ ਕਰਨਾ ਜੋ ਕੁਛ ਵੀ ਕਰਨਾ। ਦੁੱਖ ਸੁੱਖ ਆ ਜਿਹੜੇ ਆਉਂਦੇ ਰਹਿੰਦੇ ਆ ਨਾ ਜ਼ਿੰਦਗੀ 'ਚ, ਤੇ ਭਲੀ ਕਰੂ ਮਹਾਰਾਜ। ਤੇ ਅਸੀਂ ਆਪਣੇ ਵੱਲੋਂ ਜਿੰਨੀ ਕੁ ਜੋਗੇ ਆ ਤੇਰੇ ਨਾਲ ਖੜੇ ਆ। ਕੋਈ ਨਹੀਂ ਬਾਈ, ਕੋਈ ਨਹੀਂ ਮਾਤਾ, ਤੂੰ ਐਵੇਂ ਥਾਂ ਨਾ ਕਰ, ਕੁਛ ਨਹੀਂ ਹੁੰਦਾ, ਠੀਕ ਆ। ਦਵਾਈਆਂ
ਮੈਂ ਤਾਂ ਨਹੀਂ ਲੈ ਜੇ ਰੱਬ।
ਨਹੀਂ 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 ਕੁਛ ਨਹੀਂ ਮਾਤਾ, ਕੁਛ ਨਹੀਂ। ਦੁੱਖ ਆਉਂਦੇ ਹੁੰਦੇ ਆ ਸਿੰਘਾਂ ਦੇ ਬੰਦਿਆਂ ਤੇ ਆਉਂਦੇ ਹੁੰਦੇ ਆ। ਹੈਂ, ਨਾ ਨਾ ਮਾਤਾ ਨਾ, ਐਵੇਂ ਮਨ ਨਾ ਖਰਾਬ ਕਰ ਤੂੰ।
ਬਹੁਤ ਜਾਨ ਔਖੀ ਹੈ ਜਦੋਂ
ਕੋਈ ਨਹੀਂ, ਸਾਰਾ ਠੀਕ ਹੋ ਜੂ, ਭਗਵਾਨ ਨੇ ਆਪ ਹੀ ਸਾਰਾ ਕੁਝ ਠੀਕ ਕਰ ਦੇਣਾ। ਦੱਸੋ ਬਾਈ ਦੇ ਨਾਲ ਸਾਡਾ ਬਹੁਤ ਪਿਆਰ ਆ।
ਜਦੋਂ ਤਕਲੀਫ ਹੁੰਦੀ ਆ ਉਦੋਂ ਬਾਹਲੀ ਜਾਨ।
ਮਾਤਾ ਕੋਲੇ ਅਸੀਂ ਆਉਂਦੇ ਰਹੇ ਹਾਂ ਇੱਥੇ ਤੇ ਬਹੁਤ ਵਧੀਆ ਸੁਭਾਅ ਮਾਤਾ ਦਾ। ਸਾਨੂੰ ਆਪਦੇ ਬੱਚਿਆਂ ਵਾਂਗੂ ਇਹਨੇ ਪਿਆਰ ਕਰਨਾ ਤੇ ਚਾਹ ਪਾਣੀ ਪ੍ਰਸ਼ਾਦਾ ਵੀ ਛਕ ਕੇ ਜਾਣਾ, ਤੇ ਪਰ ਐਦਾਂ ਦਾ ਜਿਹੜਾ ਦੁੱਖ ਵੀ ਦੇਖਣਾ ਪਊਗਾ ਤੇ ਕਿਸੇ ਦੇ ਯਾਦ ਚੇਤੇ ਨਹੀਂ। ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੋਈ ਨੀ, ਸਾਰਾ ਕੁਝ ਠੀਕ ਹੋ ਜਾਣਾ। ਪਰਮਾਤਮਾ ਤੇ ਭਰੋਸਾ ਰੱਖੋ। ਬੇਨਤੀ ਆ ਵੱਧ ਤੋਂ ਵੱਧ ਇਹ ਸਹਾਇਤਾ ਕਰੋ ਤੇ ਨੰਬਰ ਬਾਈ ਦਾ ਜੱਜ ਦਾ ਅਸੀਂ ਥੱਲੇ ਦੇ ਦਾਂਗੇ ਤੇ ਅਕਾਊਂਟ ਨੰਬਰ ਵੀ ਦੇ ਦਾਂਗੇ। ਜੇ ਤੁਸੀਂ ਆਪ ਇੱਥੇ ਆ ਕੇ ਵੀ ਕਰਨੇ ਚਾਹੁੰਦੇ, ਸਾਡੀ ਕੋਈ ਉਹੋ ਜਿਹੀ ਗੱਲ ਨਹੀਂ, ਸਾਡੀ ਕੋਈ ਸੰਸਥਾ ਨਹੀਂ, ਅਸੀਂ ਕੋਈ ਇਹ ਨਹੀਂ ਵੀ ਪੈਸੇ ਉਹ ਖਾਣੇ ਆ ਜਾਂ ਕ- ਕਤਰਨੇ ਆ। ਸੋ ਕਿਸੇ ਦਾ ਜੀਅ ਨਹੀਂ ਕਰਦਾ ਗਾ ਇਹ ਗੱਲਾਂ ਕਰਨ ਨੂੰ, ਤੇ ਤੁਸੀਂ ਸਿੱਧੇ ਵੀ ਆ ਕੇ ਬਾਈ ਨੂੰ ਮਿਲ ਸਕਦੇ ਆ, ਠੀਕ ਆ।